ਲੰਘੇ ਦਿਨ ਬਠਿੰਡਾ ਦੇ ਵਿੱਚ ਬੀਜੇਪੀ ਦਾ ਇੱਕ ਅਹਿਮ ਸਮਾਗਮ ਸੀ, ਜਦੋਂ ਏਮਜ਼ ਦੀ ਇੱਕ ਵਿੰਗ ਦਾ ਉਦਘਾਟਨ ਕੀਤਾ ਜਾਣਾ ਸੀ ਤੇ ਉਸੇ ਦੌਰਾਨ ਜਿੱਥੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਤੇ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਵੀ ਉੱਥੇ ਮੌਜੂਦ ਸੀ, ਉਸੇ ਦੌਰਾਨ ਬੀਬੀ ਹਰਸਿਮਰਤ ਕੌਰ ਬਾਦਲ ਨੇ ਕਿਸਾਨ ਪੱਖੀ ਕੁਝ ਗੱਲਾਂ ਕੀਤੀਆਂ। ਪਰ ਜਿਸ ਮਾਮਲੇ ਨੂੰ ਲੈ ਕੇ ਹੁਣ ਬਿਕਰਮ ਸਿੰਘ ਮਜੀਠੀਆ ਸੁਨੀਲ ਜਾਖੜ ਦੇ ਉੱਤੇ ਵਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸੁਨੀਲ ਜਾਖੜ ਨੂੰ ਸਿੱਧਾ ਘੇਰਦਿਆਂ ਸਵਾਲ ਪੁੱਛਿਆ ਹੈ ਕਿ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਕਿਸਾਨ ਪੱਖੀ ਗੱਲਾਂ ਕੀਤੀਆਂ, ਕਿਸਾਨਾਂ ਨਾਲ ਹਮਦਰਦੀ ਜਤਾਈ ਔਰ ਪ੍ਰਧਾਨ ਮੰਤਰੀ narendra modi ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀਆਂ ਮੰਗਾਂ ਸੁਣੀਆਂ ਜਾਣ, ਕਿਸਾਨਾਂ ਨਾਲ ਬੈਠ ਕੇ ਵਾਰਤਾਲਾਪ ਕਰਕੇ ਕੋਈ ਹੱਲ ਕੱਢਿਆ ਜਾਵੇ, ਉਸ ਵੇਲੇ ਸੁਨੀਲ ਜਾਖੜ ਨੇ ਹਾਂ ਪੱਖੀ ਹੁੰਗਾਰਾ ਕਿਉਂ ਨਹੀਂ ਭਰਿਆ? ਉਹਨਾਂ ਨੇ ਸਵਾਲ ਕੀਤਾ ਕਿ ਜਿੱਥੇ ਭਾਜਪਾ ਦੇ ਪੰਜਾਬ ਆਗੂਆਂ ਨੂੰ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਦਿੱਤੇ ਬਿਆਨਾਂ ਦੇ ਵਿੱਚ ਹਾਂ ਪੱਖੀ ਹੁੰਗਾਰਾ ਭਰਨਾ ਚਾਹੀਦਾ ਸੀ, ਉਹਨਾਂ ਦੇ ਬਿਆਨਾਂ ਦਾ, ਉਹਨਾਂ ਦੇ ਦਾਅਵਿਆਂ ਦਾ ਸਵਾਗਤ ਕਰਨਾ ਚਾਹੀਦਾ ਸੀ, ਉੱਥੇ ਭਾਜਪਾ ਲੀਡਰਸ਼ਿਪ ਵੱਲੋਂ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਦਿੱਤੇ ਗਏ ਬਿਆਨਾਂ ਦੀ ਨਿਖੇਧੀ ਕੀਤੀ ਗਈ, ਉਹਨਾਂ ਦਾ ਵਿਰੋਧ ਕੀਤਾ ਗਿਆ। ਔਰ ਸੁਨੀਲ ਜਾਖੜ ਜਿਹੜੇ ਖਾਸ ਕਰਕੇ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿੰਦੇ ਨੇ, ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਇੱਕ ਕਿਸਾਨ ਨੇ, ਉਹ ਸੁਨੀਲ ਜਾਖੜ ਲੰਘੇ ਕੱਲ ਕਿਉਂ ਨਹੀਂ ਬੋਲੇ? ਉਹਨਾਂ ਦੀ ਇਹੋ ਜਿਹੀ ਕੀ ਮਜਬੂਰੀ ਸੀ ਕਿ ਉਹ ਉੱਠ ਕੇ ਆਪਣੀ ਮਨਜ਼ੂਰੀ ਹਰਸਿਮਰਤ ਕੌਰ ਬਾਦਲ ਦੇ ਨਾਲ ਨਹੀਂ ਸਾਂਝੀ ਕਰ ਸਕੇ, ਲੋਕਾਂ ਦੇ ਨਾਲ ਨਹੀਂ ਸਾਂਝੀ ਕਰ ਸਕੇ? ਉਹਨਾਂ ਨੇ ਕਿਉਂ ਇਸ ਤਰ੍ਹਾਂ ਨਹੀਂ ਕਿਹਾ ਕਿ ਜੋ ਹਰਸਿਮਰਤ ਕੌਰ ਬਾਦਲ ਨੇ ਕਿਹਾ ਆ ਕਿ ਉਹ ਉਸ ਤੋਂ ਮਨਜ਼ੂਰ ਨੇ? ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਸੁਨੀਲ ਜਾਖੜ ਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ। ਦਰਅਸਲ ਸੁਨੀਲ ਜਾਖੜ ਦਾ ਲੰਘੇ ਕੱਲ ਆਇਆ ਬਿਆਨ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰ ਦੇ ਵਿੱਚ ਘਿਰਦਾ ਨਜ਼ਰ ਆ ਰਿਹਾ ਸੀ। ਉਹਨਾਂ ਨੇ ਸਾਫ਼ ਕਿਹਾ ਕਿ ਦੇਸ਼ ਭਰ ਜਿਹੜਾ ਆ ਉਹ ਕਿਸਾਨਾਂ ਦੇ ਨਾਲ ਹੈਗਾ ਆ, ਕਿਸਾਨਾਂ ਦੀ ਸਪੋਰਟ 'ਚ ਹੈਗਾ ਆ, ਪਰ ਕਿਸਾਨਾਂ ਨੂੰ ਅਨੁਸ਼ਾਸਨ ਬਣਾਈ ਰੱਖਣਾ ਚਾਹੀਦਾ। ਇਹ ਟਿੱਪਣੀ ਜਿਹੜੀ ਹੁੰਦੀ ਹੈ, ਇਸ ਤੋਂ ਬਾਅਦ ਵਿਵਾਦ ਖੜਾ ਹੋ ਜਾਂਦਾ ਕਿ ਆਖਰਕਾਰ ਸੁਨੀਲ ਜਾਖੜ ਕਹਿਣਾ ਕੀ ਚਾਹੁੰਦੇ ਨੇ। ਆਪਣੇ ਆਪ ਨੂੰ ਕਿਸਾਨ ਕਹਿਣ ਵਾਲੇ ਸੁਨੀਲ ਜਾਖੜ ਹੁਣ ਕਿਸਾਨਾਂ ਦੇ ਵਿਰੋਧ 'ਚ ਕਿਉਂ ਖੜੇ ਨੇ ਜਾਂ ਫਿਰ ਉਹਨਾਂ ਦੇ ਹੱਕ ਦੇ ਵਿੱਚ ਕੋਈ ਗੱਲ ਕਿਉਂ ਨਹੀਂ ਕਰ ਰਹੇ? ਔਰ ਉੱਥੇ ਹੀ ਬਿਕਰਮ ਸਿੰਘ ਮਜੀਠੀਆ ਵੀ ਇਸ ਗੱਲ ਨੂੰ ਚੱਕਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਜਿੱਥੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਲੰਘੇ ਕੱਲ ਬੀਜੇਪੀ ਦੀ ਸਟੇਜ ਤੇ ਪ੍ਰਧਾਨ ਮੰਤਰੀ narendra modi ਨੂੰ ਕਿਸਾਨਾਂ ਦੇ ਹੱਕ ਦੇ ਵਿੱਚ ਅਪੀਲ ਕੀਤੀ, ਉੱਥੇ ਹੀ ਸੁਨੀਲ ਜਾਖੜ ਜੋ ਆਪਣੇ ਆਪ ਨੂੰ ਕਿਸਾਨ ਦੱਸਦੇ ਨੇ, ਉਹਨਾਂ ਨੇ ਇੱਕ ਵਾਰ ਵੀ ਕਿਉਂ ਹੰਗਾਰਾ ਨਹੀਂ ਭਰਿਆ? ਕਿਉਂ ਇੱਕ ਵਾਰ ਇਹ ਨਹੀਂ ਕਿਹਾ ਕਿ ਉਹ ਹਰਸਿਮਰਤ ਕੌਰ ਬਾਦਲ ਦੇ ਬਿਆਨਾਂ ਦੇ ਨਾਲ ਸਹਿਮਤ ਨੇ? ਇਹਨਾਂ ਗੱਲਾਂ ਦੇ ਜਵਾਬ ਕੀ ਸੁਨੀਲ ਜਾਖੜ ਦੇ ਸਕਣਗੇ? ਤੁਹਾਨੂੰ ਦੱਸ ਦਿੰਦੇ ਹਾਂ ਕਿ ਲੰਘੇ ਦਿਨ ਜਦੋਂ ਸੁਨੀਲ ਜਾਖੜ ਬਿਆਨ ਦੇ ਰਹੇ ਸਨ, ਉਸ ਵੇਲੇ ਵੀ ਸੁਨੀਲ ਜਾਖੜ ਇਸ ਗੱਲ ਨੂੰ ਕਿਤੇ ਨਾ ਕਿਤੇ ਅਣਗੌਲਿਆਂ ਕਰਦੇ ਨਜ਼ਰ ਆਏ ਸਨ। ਉਹਨਾਂ ਨੇ ਇਸ ਗੱਲ ਉੱਤੇ ਵੀ ਕੋਈ ਵਿਸ਼ੇਸ਼ ਟਿੱਪਣੀ ਨਹੀਂ ਕੀਤੀ ਕਿ ਕੀ ਉਹਨਾਂ ਨੇ ਸੀਨੀਅਰ ਲੀਡਰਸ਼ਿਪ ਨਾਲ ਇਸ ਬਾਰੇ ਕੋਈ ਗੱਲ ਕੀਤੀ ਹੈ ਜਾਂ ਨਹੀਂ। ਜਦੋਂ ਇਹ ਪੁੱਛਿਆ ਗਿਆ ਤਾਂ ਉਸ ਵੇਲੇ ਵੀ ਉਹਨਾਂ ਨੇ ਟਾਲਣ ਦੇ ਅੰਦਾਜ਼ ਦੇ ਨਾਲ ਇਹ ਕਹਿ ਦਿੱਤਾ ਕਿ ਗੱਲ ਤਾਂ ਅਸੀਂ ਕਰਦੇ ਹੀ ਰਹਿੰਦੇ ਹਾਂ। ਪਰ ਇਹਨਾਂ ਗੱਲਾਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦਾ ਭਵਿੱਖ ਕੀ ਕਹਿੰਦਾ ਹੈ? ਕਿਉਂਕਿ ਲਗਾਤਾਰ ਬੀਜੇਪੀ ਦੀ ਸਰਕਾਰ ਜਿਹੜੀ ਹੈ ਉਹ ਜਿੱਥੇ ਕੇਂਦਰ ਨਾਲ ਇਨਵੋਲਵਡ ਹੈਗੀ ਹੈ, ਉੱਥੇ ਹੀ ਪੰਜਾਬ ਦੇ ਵਿੱਚ ਉਸ ਦਾ ਗ੍ਰਾਫ ਕਿਤੇ ਦੁਬਾਰਾ ਘਟਣਾ ਤਾਂ ਨਹੀਂ ਸ਼ੁਰੂ ਹੋ ਗਿਆ? ਜਿੱਥੇ ਕਿਸਾਨ ਲੀਡਰ ਲਗਾਤਾਰ ਕੇਂਦਰ ਦੀ ਸਰਕਾਰ ਦੇ ਖਿਲਾਫ ਮੋਰਚਾ ਲਗਾਈ ਬੈਠੇ ਨੇ, ਉੱਥੇ ਹੀ ਦੂਜੇ ਪਾਸੇ ਮੌਜੂਦਾ ਵਾਪਰਦੇ ਵਰਤਾਰੇ, ਅਥਰੂ ਗੈਸਾਂ ਦੇ ਗੋਲੇ ਛੱਡਣਾ, ਗੋਲੀਆਂ ਚਲਾਉਣ ਤੱਕ ਦੀ ਨੌਬਤ, ਇੱਕ ਕਿਸਾਨ ਨੌਜਵਾਨ ਦੀ ਮੌਤ ਹੋ ਜਾਣਾ, ਪ੍ਰਿਤਪਾਲ ਸਿੰਘ ਨਾਮਕ ਨੌਜਵਾਨ ਨਾਲ ਕੁੱਟਮਾਰ ਹੋਣੀ, ਕੀ ਬੀਜੇਪੀ ਦੀ ਸਰਕਾਰ ਦੇ ਉੱਤੇ ਵੱਡੇ ਪ੍ਰਸ਼ਨ ਚਿੰਨ੍ਹ ਖੜਦੇ ਨਜ਼ਰ ਨਹੀਂ ਆ ਰਹੇ? ਔਰ ਕੀ ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਤੋਂ ਮੁਰਾਦ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਦਾ ਗ੍ਰਾਫ ਪੰਜਾਬ ਦੇ ਵਿੱਚ ਕੀ ਘਟ ਨਹੀਂ ਜਾਵੇਗਾ? ਉਹੀ ਪੰਜਾਬ ਜਿੱਥੇ ਹੁਣ ਬੀਜੇਪੀ ਪਸਾਰ ਕਰਨਾ ਚਾਹੁੰਦੀ ਹੈ, ਜਿੱਥੇ ਆਰਐਸਐਸ ਦੇ ਪ੍ਰਧਾਨ ਆ ਕੇ ਤੇ ਆਪਣਾ ਪ੍ਰਚਾਰ ਆਰੰਭਦੇ ਨੇ, ਜਿੱਥੇ ਬੀਜੇਪੀ ਇਹ ਚਾਹੁੰਦੀ ਹੈ ਕਿ ਹੁਣ ਪੰਜਾਬ ਦੇ ਵਿੱਚ ਵੀ ਪੈਰ ਪਸਾਰੇ ਜਾਣ, ਕੀ ਉਹ ਪੰਜਾਬ ਬੀਜੇਪੀ ਨੂੰ ਦੁਬਾਰਾ ਨਕਾਰ ਦੇਵੇਗਾ? ਇਹ ਹੈਰਾਨਕੁਨ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਪੱਧਰ ਤੇ ਜਾ ਕੇ ਇਸ ਦਾ ਨਤੀਜਾ ਆਵੇਗਾ, ਇਹ ਸਮਾਂ ਦੱਸੇਗਾ। ਬੀਜੇਪੀ ਪੰਜਾਬ ਦੇ ਵਿੱਚ ਕਿੱਥੇ ਸਟੈਂਡ ਕਰੇਗੀ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਬਿਕਰਮ ਸਿੰਘ ਮਜੀਠੀਆ ਜੋ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਏਮਜ਼ ਹਸਪਤਾਲ ਬਠਿੰਡੇ 'ਚ ਬਠਿੰਡੇ ਦੇ ਇੱਕ ਵਿੰਗ ਦਾ ਉਦਘਾਟਨ ਸੀ। ਉੱਥੇ ਗਵਰਨਰ ਸਾਹਿਬ ਵੀ ਮੌਜੂਦ ਸਨ, ਪੰਜਾਬ ਭਾਜਪਾ ਦੇ ਪ੍ਰਧਾਨ ਜਾਖੜ ਸਾਹਿਬ ਵੀ ਮੌਜੂਦ ਸਨ, ਹਰਦੀਪ ਪੁਰੀ ਆਨਲਾਈਨ ਤੇ ਮੌਜੂਦ ਸਨ ਤੇ ਹੋਰ ਲੀਡਰ ਵੀ ਸਨ, ਸੋਮ ਪ੍ਰਕਾਸ਼ ਹੋਰੀ। ਭੈਣ ਜੀ ਨੇ ਜਿੱਥੇ ਹਸਪਤਾਲ ਦੀ ਗੱਲ ਕੀਤੀ, ਜੋ ਬਠਿੰਡੇ ਦੀ ਲੋੜ ਹੈ, ਜੋ ਲੋਕਾਂ ਦੀ ਡਿਮਾਂਡ ਹੈ, ਉਹਦੀ ਗੱਲ ਕੀਤੀ, ਨਾਲ ਹੀ ਭੈਣ ਜੀ ਨੇ, ਹਰਸਿਮਰਤ ਕੌਰ ਬਾਦਲ ਜੀ ਨੇ ਉੱਥੇ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ। ਉਹਨਾਂ ਨੇ ਇਹ ਮੁੱਦਾ ਉਠਾਇਆ ਕਿ ਜੋ ਹਰਿਆਣੇ ਦੀ ਸਰਕਾਰ ਬਾਰਡਰ ਤੇ ਕਿਸਾਨਾਂ ਨੂੰ ਰੋਕ ਰਹੀ ਹੈ, ਦਿੱਲੀ ਜਾਣ ਤੋਂ ਰੋਕ ਰਹੀ ਹੈ ਤੇ ਜੋ ਤਸ਼ੱਦਦ ਕਰ ਰਹੀ ਹੈ, ਜਿਹਦੇ ਨਾਲ ਸ਼ੁਭਕਰਨ ਤੇ ਹੋਰ ਕਈਆਂ ਦੀ ਡੈਥ ਹੋ ਗਈ ਹੈ, ਉਸ ਮੁੱਦੇ ਨੂੰ ਵੀ ਉੱਥੇ ਉਹਨਾਂ ਨੇ ਉਜਾਗਰ ਕੀਤਾ। ਚਲੋ, ਜਿਹੜੀ ਆਮ ਲੋਕ ਉੱਥੇ ਬੈਠੇ ਸਨ, ਜਿਨ੍ਹਾਂ ਦੀ ਪੰਜਾਬ ਨਾਲ ਹਮਦਰਦੀ ਹੈ, ਉਹਨਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਤੇ ਜੈਕਾਰੇ ਵੀ ਛੱਡੇ। ਮਗਰ ਜਾਖੜ ਸਾਹਿਬ, ਮੇਰਾ ਮੈਂ ਤੁਹਾਡੀ ਬੜੀ ਇੱਜ਼ਤ ਤੇ ਕਦਰ ਕਰਦਾ। ਮੈਨੂੰ ਉਹ ਦਿਨ ਵੀ ਯਾਦ ਹੈ ਜਦ ਤੁਸੀਂ ਕਾਂਗਰਸ ਪਾਰਟੀ 'ਚ ਸੋ, ਪਹਿਲਾ ਕਿਸਾਨੀ ਅੰਦੋਲਨ ਚੱਲਿਆ ਸੀ। ਤੁਸੀਂ ਜਿੰਨਾ ਭਾਜਪਾ ਦੇ ਖਿਲਾਫ ਤੁਸੀਂ ਬੋਲੇ ਸੀ ਔਰ ਜੋ ਤੁਸੀਂ ਉਹਦਾ ਵਿਰੋਧ ਕੀਤਾ ਸੀ, ਉਹ ਜਗ ਜ਼ਾਹਿਰ ਹੈ। ਮੈਂ ਉਹਦੀ ਗੱਲ ਨੂੰ ਦੁਹਰਾਉਂਦਾ ਨਹੀਂ, ਮਗਰ ਮੈਨੂੰ ਬੜਾ ਦੁੱਖ ਲੱਗਿਆ ਕਿਉਂਕਿ ਤੁਸੀਂ ਹਮੇਸ਼ਾ ਇਹ ਕਹਿੰਦੇ ਆਏ ਹੋ, ਮੈਂ ਇੱਕ ਭਾਸ਼ਣ ਨਹੀਂ, ਤੁਹਾਡੇ ਅਨੇਕ ਭਾਸ਼ਣ ਨੇ ਜਿੱਥੇ ਤੁਸੀਂ ਕਹਿੰਦੇ ਹੋ ਤੁਸੀਂ ਪਹਿਲਾਂ ਕਿਸਾਨ ਹੋ, ਮਗਰ ਕੱਲ ਪਤਾ ਨਹੀਂ ਕੀ ਮਜਬੂਰੀ ਹੋਈ ਤੁਹਾਡੀ, ਕਿਉਂਕਿ ਤੁਸੀਂ ਤੁਹਾਡੇ ਪਰਿਵਾਰ ਦਾ, ਤੁਹਾਡਾ ਪਰਸਨਲੀ ਮੈਂ ਬੜਾ ਸਤਿਕਾਰ ਕਰਦਾ। ਮੈਨੂੰ ਆਸ ਸੀ, ਉਮੀਦ ਸੀ ਕਿ ਜਦੋਂ ਭੈਣ ਜੀ ਨੇ ਕਿਸਾਨੀ ਦੇ ਹੱਕ ਦੀ ਗੱਲ ਕੀਤੀ, ਔਰ ਮੈਂ ਇਹਦੇ 'ਚ ਪੋਲਿਟਿਕਸ ਦੀ ਗੱਲ ਨਹੀਂ ਕਰਦਾ, ਮੈਨੂੰ ਸੀਗਾ ਕਿ ਤੁਸੀਂ ਵੀ ਉਸ ਗੱਲ ਨੂੰ ਤਾਈਦ ਕਰੋਗੇ, ਤੁਸੀਂ ਉੱਠ ਕੇ ਕਹੋਗੇ ਕਿ ਤੁਸੀਂ ਸਹਿਮਤ ਹੋ, ਕੀ ਆ ਫਿਰ ਕੁਰਸੀ ਦਾ ਕੋਈ ਵੱਧ ਤੋਂ ਵੱਧ ਕੁਰਸੀ ਖੋਹ ਲੈਂਦੇ, ਮਗਰ ਐਟਲੀਸਟ ਜਿਹੜੀ ਤੁਹਾਡੀ ਰੂਹ ਦੀ ਆਵਾਜ਼ ਹੈ, ਜਿਹੜੀ ਤੁਹਾਡੀ ਅੰਦਰਲੀ ਆਵਾਜ਼ ਹੈ ਕਿਸਾਨੀ ਦੇ ਹੱਕ ਦੀ, ਉਹ ਬਰਕਰਾਰ ਰਹਿੰਦੀ। ਔਰ ਜਿਹੜੇ ਲੋਕ ਤੁਹਾਡੇ ਕੁਝ ਦਸ ਵੀਹ ਕਾਰਕੁਨ ਭਾਜਪਾ ਦੇ ਭੈਣ ਜੀ ਦਾ ਵਿਰੋਧ ਕਰਨ ਲੱਗੇ, ਚਲੋ ਵੱਡੀ ਗਿਣਤੀ 'ਚ ਲੋਕਾਂ ਨੇ ਸਵਾਗਤ ਕੀਤਾ, ਮਗਰ ਵੀਹਾਂ ਨੇ ਥੋੜੀ ਚਮਚੀ ਵੀ ਮਾਰੀ। ਮੈਨੂੰ ਸੀਗਾ ਕਿ ਤੁਸੀਂ ਉਹਨਾਂ ਨੂੰ ਚੁੱਪ ਕਰਾਉਂਦੇ ਤੇ ਕਿੰਨਾ ਇਹ ਗੱਲ ਚੰਗੀ ਮੈਸੇਜ ਜਾਂਦਾ ਕਿ ਜਾਖੜ ਸਾਹਿਬ ਜੰਮੇ ਕਿਸਾਨੀ, ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਸੀ ਜਦੋਂ ਦੇ ਜੰਮੇ ਆ, ਅੱਜ ਵੀ ਕਿਸਾਨਾਂ ਦੇ ਹੱਕ 'ਚ, ਅਖੀਰਲੇ ਦਮ ਤੱਕ ਕਿਸਾਨਾਂ ਦੇ ਹੱਕ 'ਚ ਰਹੂੰਗੇ। ਇਸ ਲਈ ਮੈਨੂੰ ਇਹ ਬੜਾ ਮਹਿਸੂਸ ਹੋਇਆ। ਦੇਖੋ, ਮੌਕਾ ਇਸ ਲਈ ਭੈਣ ਜੀ ਨੇ ਇਹ ਗੱਲ ਕਰਤੀ ਕਿਉਂਕਿ ਹਰੇਕ ਦੇ ਮਨ 'ਚ ਦਰਦ ਹੈ, ਮੈਂ ਸਮਝਦਾ ਤੁਹਾਡੇ ਮਨ 'ਚ ਵੀ ਹੋਣਾ, ਮਗਰ ਕਿਤੇ ਨਾ ਕਿਤੇ ਕੱਲ ਤੁਹਾਡੀ ਚੁੱਪੀ ਦਾਸ ਨੂੰ ਬੜੀ ਰੜਕੀ। ਮੈਂ ਤਾਂ ਹੁਣ ਵੀ ਤੁਹਾਨੂੰ ਅਪੀਲ ਕਰੂੰਗਾ ਕਿ ਕੁਰਸੀਆਂ ਕਰਸੀਆਂ ਇਹ ਚੀਜ਼ਾਂ ਸਭ ਆਉਂਦੀਆਂ ਜਾਂਦੀਆਂ ਰਹਿਣਗੀਆਂ, ਮਗਰ ਕਿਸਾਨੀ ਦੇ ਹੱਕ 'ਚ, ਪੰਜਾਬ ਦੇ ਹੱਕ 'ਚ ਮੈਂ ਤੁਹਾਨੂੰ ਬੋਲਦੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਜਾਖੜ ਸਾਹਿਬ ਸੁਣਿਆ। ਔਰ ਮੈਂ ਤੁਹਾਡੇ ਭਤੀਜਾ ਸਾਹਿਬ ਨੂੰ, ਸੰਦੀਪ ਨੂੰ ਵੀ ਹਮੇਸ਼ਾ ਵੇਖਿਆ, ਤੁਸੀਂ ਜਾਖੜ ਪਰਿਵਾਰ ਕਿਸਾਨੀ ਲਈ ਬੜੀ ਪੈਸ਼ਨੇਟਲੀ ਗੱਲ ਕਰਦਾ। ਸੋ ਮੈਨੂੰ ਆਸ ਸੀ, ਉਮੀਦ ਸੀ, ਮੈਂ ਬੜਾ ਮਹਿਸੂਸ ਕੀਤਾ ਕਿ ਕੱਲ ਜਿਹੜਾ ਚਮਚਿਆਂ ਨੇ ਕਿਸਾਨੀ ਦੇ ਹੱਕ 'ਚ ਗੱਲ ਕਰਨ 'ਚ ਭੈਣ ਜੀ ਦਾ ਵਿਰੋਧ ਕੀਤਾ, ਮੈਂ ਜ਼ਰੂਰ ਆਸ ਉਮੀਦ ਕਰੂੰਗਾ ਕਿ ਤੁਸੀਂ ਉਹਨਾਂ ਦੀ ਤਾੜਨਾ ਕਰੋ। ਔਰ ਜਿਹੜੇ ਕਿਸਾਨੀ ਦਾ ਵਿਰੋਧ ਕਰਦੇ ਉਹ ਪੰਜਾਬ ਦੇ ਵਿਰੋਧੀ ਨੇ, ਉਹ ਜੈ ਜਵਾਨ ਜੈ ਕਿਸਾਨ ਦੇ ਵਿਰੋਧੀ ਨੇ। ਔਰ ਮੈਂ ਇਹ ਤੁਹਾਡੇ ਪਰਿਵਾਰ ਤੋਂ, ਤੁਹਾਡੇ ਤੋਂ ਇਹ ਆਸ ਰੱਖਦਾ ਕਿ ਪਾਰਟੀਆਂ ਆਪਦੀ ਥਾਂ, ਮਗਰ ਕਿਸਾਨੀ ਮੁੱਦਾ ਜੋ ਪੰਜਾਬ ਦੀ ਧਰਤੀ 'ਤੇ ਅੰਨਦਾਤੇ ਨਾਲ ਹੋ ਰਿਹਾ, ਪੰਜਾਬ ਦੇ ਅੰਨਦਾਤੇ ਨੂੰ ਦਿੱਲੀ ਦੀ ਰਾਜਧਾਨੀ ਤੱਕ ਜਾਣ ਤੋਂ ਰੋਕਿਆ ਜਾ ਰਿਹਾ, ਇਹ ਲੋਕਤੰਤਰ ਦੇ ਖਿਲਾਫ ਹੈ। ਹਰੇਕ ਨਾਗਰਿਕ ਨੂੰ ਹੱਕ ਹੈ ਕਿ ਉਹ ਆਪ ਦੀ ਰਾਜਧਾਨੀ 'ਚ ਜਾ ਕੇ ਗੱਲ ਕਰੇ। ਇਸ ਲਈ ਮੈਂ ਉਮੀਦ ਕਰਦਾ, ਆਸ ਕਰਦਾ ਕਿ ਤੁਸੀਂ ਕੱਲ ਦੇ ਇਸ ਐਕਸ਼ਨ ਨੂੰ ਭਾਜਪਾ ਦੇ ਵਰਕਰਾਂ ਨੂੰ ਕੰਡੈਮ ਕਰੋਗੇ ਤੇ ਪਹਿਲਾਂ ਵਾਂਗੂ ਕਿਸਾਨੀ ਦੇ ਹੱਕ 'ਚ ਆ ਕੇ ਖਲੋਗੇ। ਜਾਖੜ ਸਾਹਿਬ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.